ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਵੈਸੇ ਤਾਂ ਤੁਸੀਂ ਜਿੰਨੇ ਵੀ ਪਤਵੰਤੇ ਸੱਜਣ ਨੀਲੀ ਰਾਵੀ ਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ ਆ, ਸਾਹਮਣੇ ਬਾਈ ਜੀ ਉਹਨਾਂ ਨੂੰ ਪਛਾਣ ਹੀ ਲਿਆ ਹੋਊਗਾ, ਕਿਉਂਕਿ ਹਰ ਇੱਕ ਮੇਲੇ ਦੇ ਵਿੱਚ ਬਾਈ ਜੀ ਸ਼ਿਰਕਤ ਕਰਦੇ ਆ ਤੇ ਉਹ ਕੋਈ ਇਹੋ ਜਿਹਾ ਕੰਪੀਟੀਸ਼ਨ ਨਹੀਂ ਹੋਊਗਾ ਜਿਹਦੇ ਵਿੱਚ ਪਸ਼ੂ ਰਿੰਗ 'ਚ ਨਾ ਖੜਾ ਹੋਵੇ। ਸੋ ਅੱਜ ਬਾਈ ਬਲਦੇਵ ਸਿੰਘ ਪਿੰਡ ਮਿੱਡੂਮਾਨ ਦੇ ਗ੍ਰਹਿ ਵਿਖੇ ਇਕੱਠੇ ਹੋਏ ਸੀ। ਇੱਕ ਬਹੁਤ ਹੀ ਕੀਮਤੀ ਗਿਫਟ ਸਾਡੇ ਪਿੰਡ ਲਈ ਜਿਹੜਾ ਸਰਪੰਚ ਸਾਹਿਬ ਨੇ ਦਿੱਤਾ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਜੀ ਤੁਹਾਡਾ ਆਪਣੇ ਚੈਨਲ ਵੱਲੋਂ ਤੇ ਮੇਰੇ ਪਿੰਡ ਦੇ ਵਿੱਚ ਜਿੰਨੇ ਮੋਹਤਬਾਰ ਸੱਜਣ ਪਹੁੰਚੇ ਆ, ਪੰਚਾਇਤ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ ਪਹੁੰਚੇ ਆ, ਉਹਨਾਂ ਵੱਲੋਂ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ।
ਬਾਈ ਜੀ, ਤੁਹਾਡੇ ਚੈਨਲ ਦਾ ਵੀ, ਵੀਡੀਓ ਦੇਖਣ ਵਾਲਿਆਂ ਦਾ ਵੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ। ਹਾਂਜੀ।
ਦੂਸਰੀ ਗੱਲ ਬਾਈ, ਜਿਵੇਂ ਤੁਹਾਡਾ ਸਰਪੰਚ ਸਾਹਿਬ ਜਾਂ ਤੁਹਾਡੀ ਟੀਮ ਜਾਂ ਪੰਚਾਇਤ ਜਾਂ ਤੁਸੀਂ ਆਏ ਆ, ਜੇ ਇਹੋ ਜਿਹੇ ਉਤਸ਼ਾਹ ਜਾਂ ਇਹੋ ਜਿਹੇ ਕੰਮ ਬੰਦੇ ਸ਼ੌਂਕ ਨਾਲ ਆਪਦੇ ਪਿੰਡ ਲਈ ਕਰਦੇ ਆ, ਤੇ ਇਦੂੰ ਵੱਡੀ ਕੋਈ ਬਾਈ ਗੱਲ ਨਹੀਂ ਹੋ ਸਕਦੀ ਜਿਹੜੀ ਆਪਣੀ ਨੌਜਵਾਨੀ ਆ ਕੁਛ ਨਾ ਕੁਛ ਆਪਦੇ ਚੰਗੇ ਪਾਸੇ, ਕੰਮ ਵਾਲੇ ਪਾਸੇ ਮੁੜ ਸਕਦੀ ਹੈ ਨਾ ਜੀ।
ਹਾਂਜੀ, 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 ਬਿਲਕੁਲ ਜੀ।
ਬਿਲਕੁਲ, ਇਹ ਬਹੁਤ ਵੱਡਾ ਉਪਰਾਲਾ ਜਿਹੜਾ ਸਰਪੰਚ ਸਾਹਿਬ ਦਾ ਜੀ, ਜਿਹੜਾ ਇਹ ਮਤਲਬ ਸਾਂਝੇ ਤੌਰ ਤੇ ਤੁਸੀਂ ਇਹ ਕਰ ਰਹੇ ਆ, ਤੇ ਇਹਨੂੰ ਦੇਖ ਕੇ ਹੋਰ ਵੀ ਕੋਈ ਉਤਸ਼ਾਹ ਆਊਗਾ ਜਾਂ ਲੋਕਾਂ ਚਾਹੀਦਾ ਵੀ ਇਹ ਜੀ ਕਰਨਾ ਹੈ ਨਾ ਜੀ।
ਹਾਂਜੀ, ਹਾਂਜੀ, ਨੀਲੀ ਰਾਵੀ ਬਹੁਤ ਪਿੱਛੇ ਜਾ ਰਹੀ ਸੀ।
ਹਾਂ, ਜੇ ਆਪਾਂ ਸੀਮਨ ਸੂਮਨ ਵੈਸੇ ਭਰਾਉਣੇ, ਆਪਾਂ ਇਹ ਨਹੀਂ ਕਹਿੰਦੇ ਕਿਸੇ ਦਾ ਸੀਮਨ ਮਾੜਾ ਜੀ, ਹੈ ਨਾ ਜੀ।
ਹਾਂਜੀ ਹਾਂਜੀ।
ਪਰ ਇਹ ਜ਼ਰੂਰੀ ਹੈ ਜਿੰਨਾ ਚਿਰ ਕੋਈ ਬੁੱਲ ਪਿੰਡ ਦੇ ਵਿੱਚ ਹੀ ਤਿਆਰ ਹੋ ਜੇ ਤਾਂ ਤੇ ਫੇਰ ਪਿੰਡ 'ਚ ਆਟੋਮੈਟਿਕ ਹੀ ਬਰੀਡ ਤਿਆਰ ਹੋ ਜਾਂਦੀ ਹੈ ਨਾ ਜੀ।
ਹਾਂਜੀ। ਹਾਂਜੀ।
ਜਦੋਂ ਘਰੇ ਪਿੰਡ 'ਚ ਬੁੱਲ ਹੋਇਆ ਤਾਂ ਆਪੇ ਬੱਚੇ ਚੰਗੇ ਘਰੇ ਪਿੰਡ 'ਚ ਪੈਦਾ ਹੋਣੇ ਹੈ ਨਾ ਜੀ।
ਠੀਕ ਹੈ ਜੀ।
ਤੇ ਬਾਕੀ ਬਾਈ ਜੀ, ਜਿਹੜੇ ਬੁੱਲ ਦੀ ਵੀ ਤੁਹਾਨੂੰ ਦੱਸ ਰਹੇ ਆ, ਇਹ ਮੱਝ ਜਿਹੜੀ ਸੀ ਆਪਣੇ ਕੋਲੇ ਬਾਈ, ਇਹਦੀ ਕੋਈ ਐਤਕੀ ਵੀ ਤੀਜੀ ਵਾਰ ਚਵਾਈ ਕਰਕੇ ਲਗਾਏ ਆ ਮੱਝ ਬਈ ਆਪਣੇ ਕੋਲੇ, ਉਹ ਵੀ ਬਾਹਲੇ ਸਾਲ ਬਾਅਦ ਉਹਨਾਂ ਨੇ ਸਾਲ ਭਰ ਹੀ ਆਪਣੇ ਪਿੱਛੇ ਲੱਗੇ ਰਹੇ ਹੈ ਨਾ ਜੀ।
ਹਾਂਜੀ, ਹਾਂਜੀ, ਠੀਕ ਹੈ ਜੀ।
ਐਤਕੀ ਵੀ 19 ਕਿੱਲੋ ਦੀ ਉਹਦੀ ਚਵਾਈ ਹੋਈ ਸੀ।
ਹਾਂਜੀ।
ਪਹਿਲਾਂ ਸਾਡੇ ਬਾਈ ਜੀ ਕੋਲੇ ਬੈਠੇ, ਇਹਦੀ ਮੱਝ ਵੀ ਚਵਾਈ ਸੀ, ਅਸੀਂ ਇਕੱਠਿਆਂ ਨੇ ਚਵਾਈ ਆ, 2 ਸਾਲ ਅੱਗੇ ਵੀ ਚਵਾਈਆਂ ਕਰਾਈਆਂ ਉਹ ਮੱਝ ਦੀਆਂ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਬਾਈ ਯਾਰ ਜਿਹੜੇ ਬੁੱਲ ਦੀ ਗੱਲ ਆ, ਜਿਹੜਾ ਦੂਜਾ ਕੱਟਾ ਬਾਈ, ਦੋ ਝੋਟੇ ਆ ਇਹ ਹੁਣ, ਇੱਕ 1.5 ਸਾਲ ਦਾ ਤੁਹਾਨੂੰ ਦੱਸਿਆ ਹੀ ਆ ਇਹ, ਉਹ ਇਹ ਥੋੜਾ ਛੋਟਾ ਜਿਹਾ, ਡੇਢ ਦੀ ਹੋਈ ਨਹੀਂ, ਘੱਟ ਆ ਥੋੜੀ ਜਿਹੀ ਉਮਰ ਇਹਦੀ।
ਹਾਂਜੀ। ਹਾਂਜੀ। ਹਾਂਜੀ।
ਪਰ ਅਸੀਂ ਬਾਈ ਜੀ ਜਦੋਂ ਸਰਪੰਚ ਸਾਹਿਬ ਜਾਂ ਤੁਹਾਡੀ ਟੀਮ ਜਿਹੜੀ ਆਈ ਹੈ, ਆਪਾਂ ਤੁਹਾਨੂੰ ਇਹ ਵੀ ਛੋਟ ਦਿੱਤੀ ਸੀ, ਮੈਂ ਕਿਹਾ ਯਾਰ ਤੁਸੀਂ ਜੇ ਮਾਣ ਨਾਲ ਆਏ ਹੈ ਨਾ ਬਾਈ, ਤੇ ਆਪਾਂ ਵੀ ਤੁਹਾਨੂੰ ਮਾਣ ਨਾਲ ਕਿਹਾ ਸੀ ਵੀ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਉਹ ਲੈ ਜਾਓ ਬਾਈ।
ਹਾਂਜੀ, ਹਾਂਜੀ, ਬਿਲਕੁਲ ਜੀ। ਬਿਲਕੁਲ ਜੀ।
ਸਰਪੰਚ ਸਾਹਿਬ ਇਹੀ ਹੋਈ ਨਾ ਗੱਲ ਵੀ ਜਿਹੜਾ ਤੁਹਾਨੂੰ ਦੋਵਾਂ ਚੋਂ ਚੰਗਾ ਲੱਗਦਾ ਉਹ ਲੈ ਜਾਓ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹੁਣ ਵੀ ਤਾਂ ਆਪਾਂ ਇੱਥੇ ਖੜੇ ਆ ਵੀ ਜਿਹੜਾ ਤੁਹਾਡੇ ਲਈ ਤੁਸੀਂ ਮਾਣ ਤਾਣ ਆਏ, ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਆ, ਜਿਹੜਾ ਤੁਹਾਨੂੰ ਸਹੀ ਆ ਵੀ ਹੁਣ ਉਹ ਤਾਂ ਚੱਲ ਹੁਣ ਆਪਣਾ ਪ੍ਰਮਾਤਮਾ ਤੁਹਾਨੂੰ ਗਾਂਹ ਕਰੇ ਵਾਧਾ ਹੈ ਨਾ ਜੀ, ਹੋ ਗਈ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਪਰ ਆਪਾਂ ਆਪਦੇ ਮਨ ਚੋਂ ਇਹ ਗੱਲ ਦੱਸੀ ਵੀ ਜਿਹੜੀ ਤੁਹਾਨੂੰ ਚੀਜ਼ ਚੰਗੀ ਲੱਗਦੀ ਤੁਸੀਂ ਦੋਵਾਂ ਚੋਂ ਲੈ ਲਓ ਹੈ ਨਾ ਜੀ।
ਠੀਕ ਹੈ ਜੀ।
ਹੋਰ ਜੇ ਕੋਈ ਗੱਲਬਾਤ ਬਾਕੀ ਬਾਈ ਸਾਰਿਆਂ ਦਾ ਇਹਨਾਂ ਸਰਪੰਚ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਐਡਾ ਵੱਡਾ ਜਿਹੜਾ ਇਹਨਾਂ ਨੇ ਪਿੰਡ ਲਈ ਸੋਚਿਆ ਹੈ ਨਾ ਜੀ।
ਬਾਕੀ ਬਿਲਕੁਲ ਜੀ, ਸਰਪੰਚ ਸਾਹਿਬ ਜੀ ਤੁਹਾਡਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਹਮਣੇ ਇੱਧਰਲੀ ਸਾਈਡ ਬਾਈ ਜੀ ਉਹਨਾਂ ਦੇ ਮੰਨ ਲਓ ਇੱਕ ਭਰਾ ਹੀ ਆ ਗਵਾਂਢ ਪਿੰਡ ਤੋਂ, ਇਹਨਾਂ ਦਾ ਵੀ ਆਪਾਂ ਨਾਮ ਜ਼ਰੂਰ ਪੁੱਛ ਲੈਂਦੇ। ਬਾਈ ਜੀ, ਆਪਣਾ ਨਾਮ ਜ਼ਰੂਰ ਦੱਸ ਦਈਏ ਜੀ, ਕੀ ਹੈ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਪਿੰਡ ਮਹਿਮੂਆਣਾ ਮੇਰਾ ਜੀ।
ਠੀਕ ਹੈ ਜੀ। ਆਪਾਂ ਵੀ ਨੀਲੀ ਰਾਵੀ ਦੇ ਕਿੰਨੇ ਕੁ ਪਸ਼ੂ ਧਨ ਜਿਹੜਾ ਆਪਣੇ ਫਾਰਮ ਤੇ ਹੈਗੇ ਆ ਜੀ?
ਹਾਂਜੀ, ਆਪਣੇ ਕੋਲੇ ਇਸ ਟਾਈਮ 6-7 ਜਾਨਵਰ ਆ ਜੀ।
ਠੀਕ ਹੈ ਜੀ, 6-7 ਚੰਗਾ ਪਸ਼ੂ ਧਨ। ਮੇਲਿਆਂ 'ਚ ਬਾਈ ਜੀ ਉਹਨਾਂ ਨੂੰ ਵੀ ਤੁਸੀਂ ਨਾਲ ਅਕਸਰ ਹੀ ਬਾਈ ਬਲਦੇਵ ਸਿੰਘ ਜੀ ਸਰਪੰਚ ਸਾਹਿਬ ਦੇ ਨਾਲ ਦੇਖਿਆ ਹੋਊਗਾ ਤੇ ਕਾਫੀ ਸ਼ੌਂਕ ਰੱਖਦੇ ਆ। ਤੇ ਕੋਈ ਬੁੱਲ ਵੀ ਤਿਆਰ ਕੀਤੇ ਜੀ ਆਪਾਂ ਫਾਰਮ ਤੇ?
ਹਾਂਜੀ, ਬੁੱਲ ਵੀ ਤਿਆਰ ਕੀਤੇ, ਪਰ ਮੈਂ ਸੇਲ ਕਰਤਾ, ਥੋੜ੍ਹੀ ਜਿਹੀ ਮਜਬੂਰੀ ਕਰਕੇ ਸੇਲ ਕੀਤਾ। ਬੁੱਲ ਵੀ ਤਿਆਰ ਕੀਤਾ ਜੀ, 3-4 ਕੰਪੀਟੀਸ਼ਨ ਵੀ ਲੜਾਇਆ ਜੀ ਉਹ।
ਇਹ ਚਲੋ ਤੁਸੀਂ ਇੱਧਰ ਵੀ ਲੱਗੇ ਆ, ਇਹ ਬਾਈ ਦੇ ਡਾਇਰੈਕਟ ਇਸੇ ਬੁੱਲ ਦਾ ਜਿਹੜਾ ਇੱਧਰਲਾ ਬੱਚਾ ਹੈ, ਇਹਦੇ ਬੁੱਲ, ਇਹਦੇ ਕੋਲੇ ਬਾਈ ਕੋਲੇ ਬੁੱਲ ਸੀ ਬਹੁਤ ਚੰਗਾ, ਉਸੇ ਤੋਂ ਡਾਇਰੈਕਟ ਕ੍ਰਾਸ ਹੋਈ ਸੀ ਇਹ ਮੱਝ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਮੇਰੇ ਨਾਲ ਆਪਣਾ ਬਾਈ ਜੀ ਫੇਰ ਹੋ ਗਿਆ ਤੋਂ। ਬਾਈ ਜੀ, ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਲਖਵੀਰ ਸਿੰਘ।
ਲਖਵੀਰ ਸਿੰਘ ਜੀ। ਤੇ ਇਧਰਲੇ ਪਾਸੇ ਜਿਹੜੇ ਸਾਡੇ ਪਿੰਡ ਦੇ ਮੰਨ ਲਓ ਸਰਪੰਚ ਸਾਹਿਬ ਆ, ਇਹਨਾਂ ਦਾ ਜ਼ਰੂਰ ਆਪਾਂ ਨਾਮ ਪੁੱਛ ਲਈਏ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਜ਼ਰੂਰ ਦਰਸ਼ਕਾਂ ਨੂੰ ਦੱਸ ਦਈਏ ਜੀ।
ਮੇਰਾ ਨਾਮ ਜੀ ਦਵਿੰਦਰ ਸਿੰਘ ਅਕਾਲੀਆਂ ਵਾਲਾ।
ਹਾਂਜੀ,
ਮੈਂ ਸਰਪੰਚ ਔਰ ਜਗਬਾਣੀ ਦਾ ਪੱਤਰਕਾਰ ਵੀ ਹਾਂ।
ਠੀਕ ਹੈ ਜੀ। ਸੋ ਜਿਹੜਾ ਬੁੱਲ ਇਸ ਟਾਈਮ ਦੇਖ ਰੇਖ ਤੇ ਚੱਲਿਆ ਵਾ, ਜਿਸ ਫਾਰਮ ਉੱਪਰ ਉਹਦੀ ਦੇਖ ਰੇਖ ਹੋਣੀ ਆ, ਉਹਨਾਂ ਦਾ ਵੀ ਆਪਾਂ ਨਾਮ ਜ਼ਰੂਰ ਵੀਡੀਓ 'ਚ ਲੈ ਦਿੰਦੇ ਆ ਜੀ। ਆਪਣਾ ਨਾਮ ਦੱਸ ਦਈਏ ਜੀ ਪਹਿਲਾਂ, ਸਭ ਤੋਂ ਪਹਿਲਾਂ ਜੀ।
ਕਸ਼ਮੀਰ ਸਿੰਘ ਜੀ।
ਠੀਕ ਹੈ, ਕਸ਼ਮੀਰ ਸਿੰਘ, ਜਿਨ੍ਹਾਂ ਦੇ ਫਾਰਮ ਉੱਪਰ ਇਹਦੀ ਸਾਰੀ ਦੇਖ ਰੇਖ ਹੋਣੀ ਹੈਗੀ ਆ। ਤੇ ਇਹ ਮੰਨ ਲਓ ਇੱਕ ਵਧੀਆ ਇਹਦੀ ਦੇਖ ਰੇਖ ਕਰਕੇ ਸਾਡੇ ਪਿੰਡ ਦੇ ਵਿੱਚ ਜਿੰਨੀ ਵੀ ਨੀਲੀ ਰਾਵੀ ਬਰੀਡ ਦੀ ਬਦੌਲਤ ਬਾਨੀ ਬੁੱਲ ਦੇ, ਸੋ ਇਹਨਾਂ ਦਾ ਬਹੁਤ ਵੱਡਾ ਹੱਥ ਹੋਊਗਾ। ਇੱਧਰ ਹੋਰ ਵੀ ਪਿੰਡ ਦੇ ਜਿਹੜੇ ਪਤਵੰਤੇ ਵੀਰ ਪਹੁੰਚੇ ਸੀ, ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਵਰਿੰਦਰ ਸਿੰਘ ਹੈ ਜੀ।
ਅੱਛਾ, ਵਰਿੰਦਰ ਸਿੰਘ ਹੈ ਜੀ। ਸੋ ਤੁਹਾਡਾ ਨਾਮ ਕੀ ਹੈ ਬਾਈ ਜੀ?
ਸਮਨਦੀਪ ਸਿੰਘ ਜੀ।
ਸਮਨਦੀਪ ਸਿੰਘ। ਸੋ ਇਹ ਜਿਹੜੇ ਵੀਰ ਆ ਸਾਰੇ ਬਾਈ ਬਲਦੇਵ ਸਿੰਘ ਜੀ ਦੇ ਇੱਕ ਜਿੱਦਾਂ ਫਰੈਂਡ ਸਰਕਲ ਚੋਂ ਆ, ਇੱਕ ਭਰਾ ਦੇ ਤੌਰ ਤੇ ਨਾਲ ਬਾਈ ਜੀ ਕਹਿੰਦੇ ਵੀ ਸਾਡੀ ਟੀਮ ਹੀ ਆਹੀ, ਵਰਕ ਜੋ ਵੀ ਕਰਦੇ ਆ ਇੱਕ ਦੂਜੇ ਦੀ ਰਾਏ ਨਾਲ ਕਰਦੇ ਆ। ਤੇ ਹੁਣ ਸਰਪੰਚ ਸਾਹਿਬ, ਜਿਹੜੀ ਮੈਂ ਤੁਹਾਨੂੰ ਮੇਨ ਗੱਲਾਂ ਪੁੱਛਣੀਆਂ ਚਾਹੁੰਦਾ, ਸੋ ਸਾਹਮਣੇ ਆਪਾਂ ਬੁੱਲ ਤੇ ਵੀ ਜ਼ਰੂਰ ਕੈਮਰਾ ਜਿਹੜਾ ਬੋਲਿਆ, ਇਹ ਮੰਨ ਲਓ ਕਿਹੜੇ ਬੁੱਲ ਦਾ ਬੱਚਾ ਜੀ?
ਇਹ ਸ਼ਹਿਨਸ਼ਾਹ ਬੁੱਲ ਦਾ ਜੀ।
ਸ਼ਹਿਨਸ਼ਾਹ ਬੁੱਲ ਦਾ ਜੀ।
ਤੇ ਮੱਝ ਬਾਰੇ ਤਾਂ ਤੁਸੀਂ ਇਹਦੇ ਮਤਲਬ ਸਾਰਾ ਰਿਕਾਰਡ ਤੁਹਾਨੂੰ ਮਤਲਬ ਉਹਦੀਆਂ ਵੀਡੀਓ ਪਈਆਂ ਦੇਖਿਆ ਹੀ ਆ ਸਾਰਾ ਕੁਛ ਨਾ ਜੀ।
ਹਾਂਜੀ, ਉਹਦੀ ਤਾਂ 2-3 ਵਾਰ ਮਿਲਕਿੰਗ ਹੋ ਚੁੱਕੀ ਹੈ ਜੀ।
ਉਹ 2-3 ਸਾਲ ਹੋ ਗਏ ਜੀ, 2-3 ਵਾਰੀ ਨਹੀਂ, ਇੱਕ ਸਾਲ 'ਚ ਤਾਂ 3 ਵਾਰੀ ਬਿਲਕੁਲ ਹੋਈ ਸੀ ਉਹਦੀ।
ਠੀਕ ਹੈ, ਹਾਂਜੀ,
ਇੱਕ ਸਾਲ ਦੇ ਵਿੱਚ ਜਦੋਂ ਤੋਕੜ ਸੀ, 8 ਮਹੀਨਿਆਂ ਦੀ ਮਤਲਬ ਤੋਕੜ ਸੀ, ਉਦੋਂ ਵੀ ਉਹਦੀ ਹੋਈ ਹੈ, ਸਿਦਕ ਤੇ ਪਈ ਆ, ਕੋਈ ਮੇਰੇ ਦੱਸਣ ਨਾਲ ਨਹੀਂ ਕੋਈ ਹੋਣਾ ਹੈ ਜੀ।
ਠੀਕ ਹੈ ਜੀ। ਮੰਨ ਲਓ ਲਗਾਤਾਰ।
ਤੇ ਐਤਕੀ ਜਿਹੜੇ ਬੰਦੇ ਲੈ ਕੇ ਗਏ ਆ, ਉਹਨਾਂ ਨੂੰ ਵੀ ਆਪਾਂ ਇੱਥੇ ਤੇ ਰਹਿ ਕੇ ਗਏ ਆ, ਉਹ ਇੱਥੋਂ ਮਤਲਬ 19 ਕਿਲੋ ਤੇ ਚਵਾਈ ਕਰਕੇ ਲਗਾਇਆ, ਮੇਰਾ ਖਿਆਲ 19 ਕਿਲੋ 300 ਗ੍ਰਾਮ ਖਨੇ ਇਹੋ ਜਿਹਾ ਕੁਛ ਸੀਗਾ।
ਹਾਂਜੀ, ਠੀਕ ਹੈ ਜੀ। ਜਿਹੜੀ ਇਹਦੀ ਮਦਰ ਆ ਸਰਪੰਚ ਸਾਹਿਬ, ਉਹ ਕਿਹੜੇ ਬਲੱਡ ਲਾਈਨ ਚੋਂ ਸੀਗੀ? ਉਹ ਤੇ ਜ਼ਰੂਰ ਚਾਨਣਾ ਪਾ ਦਿਓ ਜੀ।
ਹਾਂ, ਉਹ ਜੀ ਰੋੜਾ ਵਾਲੀ ਲਾਈਨ ਸੋ ਸੀ ਬਾਈ ਜੀ।
ਠੀਕ ਹੈ ਜੀ,
ਉਹ ਵੀ ਆਪਾਂ ਜੀ ਕੋਈ ਕਿਸੇ ਗੱਲ ਦਾ ਕੋਈ ਉਹ ਸਾਡੇ ਮਤਲਬ ਰਿਸ਼ਤੇਦਾਰ ਸੀ, ਉਹਨਾਂ ਕੋਲੇ ਮੱਝ ਸੀ ਉਹ, ਉੱਥੋਂ ਆਪਾਂ ਲਏ, ਉਸੇ ਲਿਆਲੇ ਪਿੰਡ ਤੋਂ ਆਈ ਸੀ, ਬਲਮਗੜ੍ਹ ਪਿੰਡ ਸੀਗਾ ਉੱਥੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਦੁਬਾਰਾ ਮੱਝ ਜਿੱਥੇ ਗਈ ਆ, ਉੱਥੋਂ ਵੀ ਉਹ ਬੰਦੇ ਪਿੱਛੇ ਕੋਸ਼ਿਸ਼ ਕਰ ਰਹੇ ਸੀ ਵੀ ਸਾਨੂੰ ਵਾਪਸ ਕਰਾ ਦਿਓ, ਪਰ ਉਹ ਉਹਨਾਂ ਨੇ ਆਪਦੇ ਘਰੇ ਰੱਖਣ ਵਾਸਤੇ ਲਈ ਆ, ਉਹਨਾਂ ਨੇ ਮਨਾ ਕਰਤਾ ਵੀ ਇਹ ਵੇਚਣ ਵਾਸਤੇ ਨਹੀਂ ਲਈ।
ਜਿਹੜੀਆਂ ਲਾਈਵ ਚਵਾਈਆਂ ਹੋਈਆਂ 19 ਤੋਂ ਪਲੱਸ ਹੀ ਹੋਈਆਂ, 19-20 ਦੇ ਵਿੱਚ ਮੰਨ ਲਓ ਹੋਈਆਂ।
ਬਾਈ ਦੁੱਧ ਤਾਂ ਉਹਨੇ 22 ਕਿਲੋ ਵੀ ਚਵਾਇਆ।
ਠੀਕ ਹੈ ਜੀ।
ਠੀਕ ਹੈ, ਜਿਹੜੀਆਂ ਚਵਾਈਆਂ ਹੋਈਆਂ ਸਨ ਕਿ 19,300 ਤੇ ਹੋਈ ਸੀ ਉਦੋਂ, 18 ਖਨੀ 500 ਤੇ, ਇਸ ਤਰ੍ਹਾਂ ਹੀ ਚੱਲਿਆ। ਆਪਾਂ ਕੋਈ ਉਹ ਰੂਟੀਨ ਦੇ ਵਿੱਚ ਚਵਾਈਆਂ ਕਰਾਈਆਂ ਇਹ ਨਹੀਂ।
ਇੱਕ ਗੱਲ ਮੈਂ ਹੋਰ ਮੇਨ ਪੁੱਛਣੀ ਚਾਹਣਾ, ਲਾਈਵ ਚਵਾਈਆਂ ਕਰਾਈਆਂ ਬੜੀ ਚੰਗੀ ਗੱਲ ਆ ਜੀ।
ਹਾਂ
ਜਿਹੜੀ ਉਹ ਮੱਝ ਆ, ਉਹਦਾ ਪੀਕ ਲੈਵਲ ਕਿੱਥੋਂ ਤੱਕ ਹੁੰਦਾ ਸੀਗਾ ਤੇ ਡਰਾਈ ਕਿਹੜੇ ਸਮੇਂ 'ਚ ਜਾ ਕੇ ਹੁੰਦੀ ਸੀ ਜਦੋਂ ਪ੍ਰੈਗਨੈਂਟ ਹੋ ਜਾਂਦੀ ਸੀ ਉਹ?
ਡਰਾਈ ਤਾਂ ਜੀ ਆਪ ਹੀ ਛੱਡਣੀ ਪੈਂਦੀ ਸੀ। ਉਹ ਤੁਹਾਨੂੰ ਦੱਸਾਂ ਜੀ, 8 ਮਹੀਨਿਆਂ ਬਾਅਦ ਵੀ ਚਵਾਈ ਕਰਾਤੀ ਸੀ ਉਹਦੀ।
ਮੰਨ ਲਓ ਲੰਮੇ ਸਮੇਂ ਤੱਕ ਉਹਦੀ ਮਿਲਕਿੰਗ ਤੁਸੀਂ ਕਰਦੇ ਰਹੇ।
ਹਾਂ, ਇਹ ਬਾਈ ਜੀ ਕੋਲੇ ਆਪਾਂ ਜਦੋਂ 8 ਮਹੀਨਿਆਂ ਦੇ ਗਏ, ਉਦੋਂ ਵੀ 14 ਕਿਲੋ ਦੁੱਧ ਸੀਗਾ ਉਹਦੇ ਥੱਲੇ ਜੀ।
ਠੀਕ ਹੈ ਜੀ, ਮੰਨ ਲਓ ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਸੀਗੀ।
ਹਾਂਜੀ ਹਾਂ।
ਤੇ ਉਹਦਾ ਬੈਕਗ੍ਰਾਉਂਡ ਪਿੱਛੋਂ ਰੋੜਾਂ ਵਾਲੀ ਬਲੱਡ ਚੋਂ ਆ ਗਿਆ ਜੀ।
ਹਾਂ, ਰੋੜਾ ਵਾਲੀ ਬਲੱਡ ਚੋਂ ਹੈਗਾ।
ਠੀਕ ਹੈ ਜੀ। ਸੋ ਦੋਸਤੋ, ਜਿਹੜਾ ਇਹ ਬੁੱਲ ਆ ਸਾਹਮਣੇ, ਇਹਦਾ ਜਿਹੜਾ ਅੱਜ ਨਾਮਕਰਨ ਵੀ ਆਪਣਾ ਸਰਪੰਚ ਸਾਹਿਬ ਤੋਂ ਹੀ ਕਰਾਇਆ ਜੀ।
ਇਹਦਾ ਬਾਈ ਸਾਰਾ ਪੂਰਾ ਆਪਾਂ ਦੱਸ ਦਿੰਦੇ ਆ। ਇਹ ਜਿਹੜੀ ਛੈਂਸਾ ਬੁੱਲ ਦਾ ਇਹ ਹੈਗਾ ਜੀ, ਉਸ ਮੱਝ ਦਾ ਜੀ, ਉਹਦੇ ਨਾਲ ਮਤਲਬ ਵੀਡੀਓ ਪਈਆਂ ਇਹਦੀਆਂ ਸਾਰਾ ਕੁਝ ਨਾ ਮੱਝ ਦੇ ਨਾਲ ਪਹਿਲੇ ਨਿੱਕੇ ਹੁੰਦੇ ਜੀ।
ਹਾਂਜੀ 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 ਹਾਂਜੀ। ਤੇ ਇਹਦਾ ਨਾਮਕਰਨ ਵੀ ਮੈਂ ਚਾਹੂੰਗਾ ਸਰਪੰਚ ਸਾਹਿਬ ਤੁਸੀਂ ਕਰ ਦਿਓ ਵੀ ਜਿਹੜਾ ਇਹਨੂੰ ਆਉਣ ਵਾਲੇ ਸਮੇਂ ਦੇ ਉੱਪਰ ਇਹਦਾ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਚੱਲਣਾ ਬੁੱਲ ਨੇ, ਸੀਮਨ ਵੀ ਇਹਦਾ ਆਉਣ ਵਾਲੇ ਸਮੇਂ 'ਚ ਮਿਲਣਾ।
ਅਸੀਂ ਤਾਂ ਜਿਹੜਾ ਹੁਣ ਤੈਨੂੰ ਨਾਮ ਬੁਲਾ ਕੇ ਬੁਲਾਉਣਾ ਸਾਡੇ ਤਾਂ ਲੱਗਾ, ਹੁਣ ਇਹਦਾ ਨਾਂ ਇਸ ਤਰ੍ਹਾਂ ਲੱਗਾ ਬਾਦਸ਼ਾਹ ਜੀ।
ਠੀਕ ਹੈ ਜੀ। ਸੋ ਇਸ ਟਾਈਮ ਜੇ ਸਰਪੰਚ ਸਾਹਿਬ ਨੇ ਇਹਦਾ ਬਾਦਸ਼ਾਹ ਰੱਖਿਆ ਤੇ ਇਹ ਆਉਣ ਵਾਲੇ ਸਮੇਂ 'ਚ ਵੀ ਇਹਦਾ ਬਾਦਸ਼ਾਹ ਦੇ ਨਾਮ ਉੱਪਰ ਹੀ ਤੁਹਾਨੂੰ ਜਦੋਂ ਸੀਮਨ ਕਦੇ ਹੋਇਆ ਉਹ ਤਿਆਰ ਹੋਊਗਾ। ਤੇ ਨੰਬਰ 2 ਤੇ ਜਿਹੜਾ ਬੁੱਲ ਆ, ਇਹ ਬਾਦਸ਼ਾਹ ਦੇ ਨਾਮ ਤੇ ਹੀ ਰਹੂਗਾ, ਕਿਉਂਕਿ ਸਰਪੰਚ ਸਾਹਿਬ ਨੂੰ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ, ਕਿਉਂਕਿ ਸਾਡਾ ਤੇ ਸਾਡੀ ਪੰਚਾਇਤ ਦਾ ਸਮੂਹ ਜਿੰਨੇ ਮੰਨ ਲਓ ਪਿੰਡ ਦੇ ਮੋਹਤਬਾਰ ਸੱਜਣ ਪਹੁੰਚੇ ਆ, ਉਹਨਾਂ ਨੂੰ ਇਹ ਇੱਕ ਗਿਫਟ ਦਿੱਤਾ।
ਜੀ ਹੋਰ ਤੁਹਾਨੂੰ ਵਿੱਚ ਦੇਣ ਲੱਗੇ ਜਿਹੜੇ ਮਤਲਬ ਸੈਂਸਾ ਬੁੱਲ ਦਾ ਕਿਹਾ, ਇਹ ਵੀ ਨਹੀਂ ਬਈ ਅਸੀਂ ਸਾਰੀ ਟੀਮ ਹੀ ਗਏ ਸੀ।
ਹਾਂਜੀ
ਅਸੀਂ ਗੁਰਮੀਤ ਕੇ ਰੋਡੇ ਵਾਲਿਆਂ ਤੋਂ ਸੀਮਨ ਅਸੀਂ ਆਪ ਲੈ ਕੇ ਆਏ ਸੀ ਘਰੇ ਆਪਣੇ ਕੋਲੇ। ਹੁਣ ਵੀ ਜਾਂ ਗਾਈਆਂ ਦੇ ਜਾਂ ਮੱਝਾਂ ਦੇ ਮੇਰੇ ਸਿਲੰਡਰ ਮੇਰੇ ਘਰੇ ਪਿਆ, ਜੋ ਕੋਈ ਵੀ ਸੀਮਨ ਹੈ ਜੇ ਇਹਨਾਂ ਨੇ ਲਿਜਾਣਾ ਇੱਥੋਂ ਕਢਾ ਕੇ ਲੈ ਜਾਂਦਾ।
ਹਾਂਜੀ,
ਅਸੀਂ ਆਪ ਜਾ ਕੇ ਚੰਗੇ ਮਤਲਬ ਸੀਮਨ ਘਰੇ ਰੱਖੀਦੇ ਆ ਵੀ ਜਦੋਂ ਲੋੜ ਆ ਵੀ ਉਹ ਉਹਨਾਂ ਦੀ ਭਰਾਈ ਕਰ ਸਕੀਏ।
ਠੀਕ ਹੈ ਜੀ। ਸੋ ਇਹ ਜਿਹੜਾ ਬੁੱਲ ਆ ਇੱਕ ਗਿਫਟ ਦੇ ਤੌਰ ਤੇ ਸਰਪੰਚ ਸਾਹਿਬ ਨੇ ਮੰਨ ਲਓ ਸਾਨੂੰ ਇਹ ਦਿੱਤਾ ਆ ਦੋਸਤੋ, ਕਿਉਂਕਿ ਇਹ ਜਿਹੜਾ ਬੁੱਲ ਆ ਇਹ ਇੱਕ ਅਣਮੁੱਲੀ ਚੀਜ਼ ਆ ਤੇ ਅਣਮੁੱਲੀ ਚੀਜ਼ ਦਾ ਕੋਈ ਮੁੱਲ ਨਹੀਂ ਹੁੰਦਾ, ਬਿਲਕੁਲ ਗਿਫਟ ਦੇ ਤੌਰ ਤੇ ਜਾ ਰਿਹਾ ਵਾ। ਇੱਕ ਸਾਡੇ ਪਿੰਡ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਰੀਡ ਤਿਆਰ ਹੋਣੀ ਆ ਤੇ ਬਰੀਡ ਵੀ ਇਹਦੇ ਵਿੱਚ ਦੋ ਬਲੱਡ ਆ, ਇੱਕ ਲਹਿੰਦਾ ਪੰਜਾਬ ਤੇ ਇੱਕ ਚੜ੍ਹਦੇ ਪੰਜਾਬ 'ਚ ਜਿਹੜੀ ਰੋੜਾਂ ਵਾਲੀ ਬਲੱਡ ਚੱਲੂਗੀ। ਇਹਦਾ ਯਾਨੀ ਕਿ ਹੋਰ ਲਾਈਨਾਂ ਬਹੁਤ ਚੱਲਦੀਆਂ ਆ, ਜਿੱਦਾਂ ਫਿਰੋਜ਼ਪੁਰ ਲਾਈਨ ਚੱਲਦੀ ਆ, ਮਾਝੇ ਵਾਲੀ ਸਭਰਾ ਬਲੱਡ ਲਾਈਨ ਚੱਲਦੀ ਆ, ਆਸਲਪੁਰੇ ਚੱਲਦੀ ਆ, ਅੰਮ੍ਰਿਤਸਰ ਏਰੀਏ 'ਚ, ਉਹ ਉਹਨਾਂ ਤੇ ਵਰਤਿਆ ਜਾ ਸਕਦਾ। ਸਾਨੂੰ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਪਿੰਡ ਜਿਹੜੀ ਬਰੀਡ ਚੱਲੀ ਆ ਇੱਕ ਅਲੱਗ ਟਾਈਪ ਚੱਲੀ ਆ, ਆਉਣ ਵਾਲੇ ਸਮੇਂ 'ਚ ਇਹ ਨਸਲ ਸੁਧਾਰ ਕਰਨ ਦੇ ਵਿੱਚ ਇਹਦਾ ਪੂਰਾ ਯੋਗਦਾਨ ਰਹੂਗਾ। ਸੋ ਮੈਂ ਤਹਿ ਦਿਲ ਤੋਂ ਫਿਰ ਵੀ ਤੁਹਾਡਾ ਸਰਪੰਚ ਸਾਹਿਬ ਜੀ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਖਾਲੀ ਨਹੀਂ ਮੋੜਿਆ, ਕਿਉਂਕਿ ਸਰਪੰਚ ਸਾਹਿਬ ਦਿਲ ਦਰਿਆਈ ਬੰਦੇ ਆ ਤੇ ਮਾਣ ਤਾਣ ਸਾਡਾ ਫੁੱਲ ਕੀਤਾ ਘਰੇ ਆਇਆਂ ਦਾ।
ਬਾਈ।
ਸੋ ਅਸੀਂ ਫਿਰ ਵੀ ਸਾਰੀ ਆਪਣੇ ਨਗਰ ਵੱਲੋਂ, ਸਰਪੰਚ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਸਾਰੇ ਕਿਸਾਨ ਭਰਾਵਾਂ ਨੂੰ ਜਿੰਨੇ ਵੀ YouTube channel ਤੇ ਜੁੜੇ ਆ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।